ਜੀ, ਸੇਖੋਂ ਸਾਹਿਬ ਨਾਲ ਨੇ ਜੀ ਤੇ ਇੱਧਰ ਛਾਬੜਾ ਸਾਹਿਬ ਔਰ ਸਾਡੇ ਖੋਸਾ ਸਾਹਿਬ ਵੀ ਆਏ ਹੋਏ ਨੇ, ਚੇਅਰਮੈਨ ਸਾਹਿਬ, ਔਰ ਸ- ਕਾਫੀ ਵਰਕਰ ਸਾਹਿਬਾਨ ਨੇ ਨਾਲ ਔਰ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਜੀ। ਅਸੀਂ ਹਰ ਦੁਕਾਨ ਤੇ ਜਾ ਕੇ ਕੱਲੇ ਕੱਲੇ, ਸਾਡੀ ਅਮ, ਕੋਸ਼ਿਸ਼ ਹੈ ਕਿ ਵੀ ਕੱਲੇ ਕੱਲੇ ਵੋਟਰ ਤੱਕ ਅਸੀਂ ਪਹੁੰਚ ਕਰ ਸਕੀਏ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪਹਿਲੇ ਜਿਹੜੇ ਉਮੀਦਵਾਰ ਐਲਾਨੇ ਗਏ ਸੀ ਪਾਰਟੀਆਂ ਵੱਲੋਂ, ਸਭ ਤੋਂ ਪਹਿਲਾਂ ਤੁਹਾਡਾ ਨੰਬਰ ਆਉਂਦਾ ਹੈ।
ਜੀ।
ਕਿੰਨਾ ਕੁ ਫਾਇਦਾ ਮਿਲਿਆ ਹੁਣ ਤੁਸੀਂ ਤੁਹਾਡੇ ਪਿੰਡਾਂ ਦੇ ਵਿੱਚ ਵੀ ਪਹੁੰਚ ਗਏ, ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ?
ਬਿਲਕੁਲ ਜੀ, ਬਹੁਤ ਫਾਇਦਾ ਮਿਲਣ ਵਾਲਾ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਅ, ਸ਼ੁਰੂ ਕੀਤਾ ਸੀਗਾ ਤੇ ਅਸੀਂ ਕਾਫੀ ਕੁਝ ਕਵਰ ਕਰ ਲਏ, ਕਾਫੀ ਪਿੰਡ, ਕਾਫੀ ਸ਼ਹਿਰ, ਤੇ ਮਿਹਨਤ ਕਰ ਰਹੇ ਹਾਂ। ਬਾਕੀ ਮਿਹਨਤ ਦਾ ਫਲ ਰੱਬ ਜ਼ਰੂਰ ਦਿੰਦਾ।
ਕਰਮਜੀਤ ਅਨਮੋਲ ਦੀ ਟੱਕਰ
ਆਪਣੇ ਆਪ ਨਾਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ।
ਇੱਕ ਸਰ, ਰਾਜਾ ਵੜਿੰਗ ਦਾ ਬਿਆਨ ਆਇਆ ਸੀਗਾ, ਅਗਰ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਜਿੱਤ ਜਾਂਦੀ ਤੇ ਉਹ ਸਿਆਸਤ ਛੱਡ ਦੇਣਗੇ, ਇਹਨੂੰ ਕਿਸ ਤਰ੍ਹਾਂ
ਉਹ ਤਾਂ ਵੈਸੇ ਛਡਾ ਲਿਆਂਗੇ।
ਚਲੋ ਕੋਈ ਨਹੀਂ ਜੀ, ਉਹਨਾਂ ਦਾ ਆਪਣਾ ਅ,
ਸੇਖੋਂ ਸਾਹਿਬ ਦੇ ਕਰ ਤੁਸੀਂ ਤੇ ਪਹਿਲਾਂ ਪਿੰਡਾਂ ਦੇ ਵਿੱਚ ਵੀ ਤੁਸੀਂ ਸ਼ੁਰੂਆਤ ਕਰਾਈ ਸੀ।
ਦੇਖੋ, ਅਸਲ ਦੇ ਵਿੱਚ ਕੀ ਆ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇੱਕ ਅ, ਸਧਾਰਨ ਵਿਅਕਤੀਆਂ ਵਾਂਗ ਪ੍ਰਚਾਰ ਕਰਦੇ ਆ। ਸੋ ਸਾਡੇ ਜਿਹੜੇ ਕੈਂਡੀਡੇਟ ਉਹ ਵੀ ਸਧਾਰਨ ਵਿਅਕਤੀ ਹੈ, ਤਾਂ ਸਾਡਾ ਹੈਗਾ ਵੀ ਅਸੀਂ ਹਰ ਵੋਟਰ ਤੱਕ ਆਪ ਪਹੁੰਚ ਕਰੀਏ। ਨਹੀਂ ਤਾਂ ਜਿਹੜੀਆਂ ਵੱਡੀਆਂ ਪਾਰਟੀਆਂ ਦਾ ਉਹ ਤਾਂ ਸਿਰਫ ਦਾਰੂ ਤੇ ਪੈਸੇ ਭੇਜਦੇ ਆ। ਤੇ ਅਸੀਂ ਆਪਦਾ ਪੱਖ ਵੀ ਰੱਖ ਰਹੇ ਹਾਂ ਔਰ ਲੋਕਾਂ ਦੇ ਵਿਚਾਰ ਵੀ ਸੁਣ ਰਹੇ ਹਾਂ। ਜਿਹੜੀਆਂ ਕਿਤੇ ਕੋਈ ਬ- ਜਿਹੜੇ ਕੰਮ ਸਰਕਾਰ ਨੇ ਕੀਤੇ ਆ, ਉਹ ਹਰ ਕੰਮ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਆਹ ਕੰਮ ਹੋਏ ਆ, ਤੇ ਜਿੱਥੇ ਕਿਤੇ ਕੋਈ ਲੱਗਦਾ ਵੀ ਕਮੀ ਪੇਸ਼ੀ ਆ, ਉਹ ਦੂਰ ਵੀ ਕਰਾਂਗੇ।
ਕਾਂਗਰਸ ਅਕਾਲੀ ਦਲ ਕਹਿੰਦੇ ਆ ਕਿ ਅਸੀਂ ਤਾਂ ਆਪਦੇ ਹਲਕੇ ਦੇ ਉਮੀਦਵਾਰ ਲਿਆਂਦੇ ਆ ਤੇ ਬਾਹਰਲੇ ਉਮੀਦਵਾਰ ਤਾਂ ਇੱਥੇ ਰਹਿਣੇ ਨਹੀਂਗੇ।
ਕਰਮਜੀਤ ਅਨਮੋਲ ਨਾਲੋਂ ਆਪਣਾ ਕੌਣ ਹੋ ਸਕਦਾ? ਤੁਸੀਂ ਹਰ ਬੰਦੇ ਨੂੰ ਪੁੱਛ ਕੇ ਵੇਖੋ, ਹਰ ਇੱਕ ਦੇ ਚੁੱਲ੍ਹੇ ਤੇ ਕਰਮਜੀਤ ਦੀ ਗੱਲ ਹੁੰਦੀ ਹੈ। ਕਰਮਜੀਤ ਦੁਨੀਆ ਦੇ ਹਰ ਪੰਜਾਬੀ ਦੇ ਜਿਹੜਾ ਹੈਗਾ ਉਹ ਨ- ਨਜ਼ਦੀਕੀ ਹੈ। ਸੋ ਇਸ ਵਾਸਤੇ ਇਹ ਬਾਹਰਲਾ ਨਹੀਂ, ਇਹ ਤਾਂ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਦਾ।
ਸਭ ਤੋਂ ਪਹਿਲਾਂ ਟਿਕਟ ਮਿਲਣ ਦਾ ਬੈਨੀਫਿਟ ਕਿੰਨਾ ਕੁ ਮਿਲਦਾ?
ਬ- ਦੇਖੋ, ਬਹੁਤ ਅਸੀਂ ਅ, ਜਿਹੜਾ ਹੈਗਾ ਬਹੁਤ ਸਾਰਾ ਹਲਕਾ ਕਵਰ ਕਰ ਚੁੱਕੇ ਹਾਂ। ਖਾਸ ਕਰਕੇ ਫਰੀਦਕੋਟ ਦੀ ਮੈਂ ਗੱਲ ਕਰਦਾ, ਅਸੀਂ ਤਕਰੀਬਨ ਆਪਦਾ ਜਿਹੜਾ ਸੱਠ ਪਰਸੈਂਟ ਹਲਕਾ ਕਵਰ ਕਰ ਲਿਆ ਹੁਣ ਤੱਕ, ਤੇ ਦੂਜੇ ਵੀ ਸਾਡੇ ਇੱਕ ਸਾਥੀਆਂ ਨੇ, ਤੇ ਸਾਰਾ ਐਵਰੇਜ ਅਸੀਂ ਚਾਲੀ ਪਰਸੈਂਟ ਜਿਹੜਾ ਲੋਕ ਸਭਾ ਹਲਕਾ ਕਵਰ ਕਰ ਚੁੱਕੇ ਹਾਂ। ਤੇ ਇਹਦਾ ਦੂਜੇ ਨਾਲ ਇੱਕ ਉਮੀਦਵਾਰ ਨੂੰ ਹਲੇ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਣਾ, ਕਿਉਂਕਿ ਹਲੇ ਤਾਂ ਰੁੱਸੇ ਬੈਠੇ ਆ, ਕਾਂਗਰਸ ਦੇ ਅੱਡ ਰੁੱਸੇ ਬੈਠੇ ਆ, ਅਕਾਲੀ ਦਲ ਦੇ ਅੱਡ ਰੁੱਸੇ ਬੈਠੇ ਆ, ਤੇ ਸਾਡੀ ਸਾਰੀ ਪਾਰਟੀ ਇਕਜੁੱਟ ਹੋ ਕੇ ਕਰਮਜੀਤ ਅਨਮੋਲ ਜੀ ਦੇ ਨਾਲ।